ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਤਾਕਤਵਰ ਪੰਜੀਰੀ, ਜੋ ਕਿ ਸਰਦੀਆਂ ਦੇ ਵਿੱਚ ਸਪੈਸ਼ਲ ਤੌਰ ਤੇ ਬਣਾਈ ਜਾਂਦੀ ਹੈ। ਜਿਸ ਤਰ੍ਹਾਂ ਹੁਣ ਸਰਦੀ ਅੱਗੇ ਵਧ ਰਹੀ ਹੈ, ਇਸ ਨੂੰ ਤੁਸੀਂ ਜ਼ਰੂਰ ਬਣਾ ਕੇ ਖਾਇਓ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜਿਸ ਤਰ੍ਹਾਂ ਹੁਣ ਜ਼ਿਆਦਾ ਠੰਡ ਹੋ ਰਹੀ ਹੈ ਤੇ ਆਪਾਂ ਨੂੰ ਕਮਰ ਦਰਦ ਵਗੈਰਾ ਦੀ ਪ੍ਰੋਬਲਮ ਵੀ ਬਹੁਤ ਜ਼ਿਆਦਾ ਰਹਿੰਦੀ ਹੈ, ਖਾਂਸੀ, ਜ਼ੁਕਾਮ ਜਾਂ ਸਰਦੀ ਵਗੈਰਾ ਹੋ ਜਾਂਦੀ ਹੈ, ਇਸ ਦੇ ਲਈ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਹ ਆਪਾਂ ਸਾਰੀਆਂ ਚੀਜ਼ਾਂ ਪੰਜੀਰੀ ਦੇ ਵਿੱਚ ਐਡ ਕੀਤੀਆਂ ਹਨ। ਇੱਥੇ ਮੈਂ ਡੇਢ ਕਿਲੋ ਆਟਾ ਤੇ ਡੇਢ ਕਿਲੋ ਹੀ ਘਿਓ ਲਿਆ ਹੈ। ਤੁਸੀਂ ਘਿਓ ਵੱਧ ਘੱਟ ਵੀ ਕਰ ਸਕਦੇ ਹੋ, ਪਰ ਪਰਫੈਕਟ ਮੈਜ਼ਰਮੈਂਟ ਇਹੀ ਹੈ। ਸੌ ਸੌ ਗ੍ਰਾਮ ਇਹ ਸਾਰੀਆਂ ਚੀਜ਼ਾਂ ਮੈਂ ਐਡ ਕੀਤੀਆਂ ਹਨ। ਇਹ ਆਪਾਂ ਕਮਰਕਸ ਲਈ ਹੈ, ਨਾਲ ਹੀ ਮੁਸਲੀ, ਨਾਲ ਸੁੰਡ, ਨਾਲ ਇੱਥੇ ਆਪਾਂ ਭਖੜਾ ਐਡ ਕੀਤਾ ਹੈ ਤੇ ਸਾਰੀਆਂ ਚੀਜ਼ਾਂ ਆਪਾਂ ਸੌ ਸੌ ਗ੍ਰਾਮ ਹੀ ਲਈਆਂ ਹਨ। ਇਹ ਹੈ ਲੋਹ ਲਾਖ ਜਿਸ ਨੂੰ ਕਹਿੰਦੇ ਹਨ, ਜਿਸ ਦੇ ਨਾਲ ਸਰੀਰ ਲੋਹੇ ਵਰਗਾ ਮਜ਼ਬੂਤ ਹੁੰਦਾ ਹੈ। ਆਪਾਂ ਨੂੰ ਕਮਰ ਦਰਦ ਵਗੈਰਾ ਦੀਆਂ ਪ੍ਰੋਬਲਮ ਜਾਂ ਹੋਰ ਵੀ ਕਈ ਪ੍ਰੋਬਲਮ ਆਉਂਦੀਆਂ ਹਨ ਲੇਡੀਜ਼ ਨੂੰ, ਉਸ ਦੇ ਵਾਸਤੇ ਵੀ ਬਹੁਤ ਹੀ ਜ਼ਿਆਦਾ ਪਰਫੈਕਟ ਹੈ। ਤੇ ਆਪਾਂ ਮਖਾਣੇ ਲਏ ਹਨ, ਇਹ ਵੀ ਆਪਾਂ ਸੌ ਤੋਂ ਡੇਢ ਸੌ ਗ੍ਰਾਮ ਐਡ ਕੀਤੇ ਹਨ। ਇਹ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਰੋਸਟ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਘਿਓ ਐਡ ਕਰਾਂਗੇ ਦੋ ਚਮਚ। ਉਸ ਦੇ ਵਿੱਚ ਆਪਾਂ ਬਦਾਮ ਤੇ ਕਾਜੂ ਐਡ ਕਰ ਲਵਾਂਗੇ। ਇਹ ਬਦਾਮ ਤੇ ਕਾਜੂ ਜਦੋਂ ਆਪਾਂ ਰੋਸਟ ਕਰਕੇ ਐਡ ਕਰਾਂਗਾ ਕਰਾਂਗੇ ਤਾਂ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ। ਇਹ ਜਿਹੜੀ ਪੰਜੀਰੀ ਮੈਂ ਬਣਾ ਕੇ ਤਿਆਰ ਕਰ ਰਹੀ ਹਾਂ, ਇਹ ਨਿਊਲੀ ਮਦਰ, ਜਿਹੜੀ ਕਿ ਬੱਚੇ ਨੂੰ ਜਿਸ ਨੇ ਜਨਮ ਦਿੱਤਾ ਹੋਵੇ ਮਾਂ ਨੇ, ਉਹ ਵੀ ਇਹ ਖਾ ਸਕਦੀ ਹੈ। ਪਰਫੈਕਟ ਪੰਜੀਰੀ ਹੈ, ਬਹੁਤ ਹੀ ਜ਼ਿਆਦਾ ਤਾਕਤਵਰ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਕੋਈ ਹੋਰ ਚੀਜ਼ ਐਡ ਕਰਨੀ ਚਾਹੋ ਤਾਂ ਉਹ ਵੀ ਕਰ ਸਕਦੇ ਹੋ। ਮੈਂ ਇਸ ਦੇ ਵਿੱਚ ਸੌਂਫ, ਅਜਵਾਇਣ ਜਿਹੜਾ ਉਹ ਵੀ ਸੌ ਸੌ ਗ੍ਰਾਮ ਹੀ ਐਡ ਕੀਤਾ ਹੈ। ਹੁਣ ਆਪਾਂ ਕਾਜੂ ਤੇ ਬਦਾਮ ਕੱਢ ਲਏ ਹਨ। ਹੁਣ ਉਸੇ ਘਿਓ ਦੇ ਵਿੱਚ ਆਪਾਂ ਫੁੱਲ ਮਖਾਣੇ ਰੋਸਟ ਕਰ ਲਵਾਂਗੇ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਕ੍ਰਿਸਪੀ ਹੋਣ ਤੱਕ ਭੁੰਨ ਲਵਾਂਗੇ। ਮੈਂ ਹੋਰ ਵੀ ਜਿਹੜੀਆਂ ਇਸ ਦੇ ਵਿੱਚ ਚੀਜ਼ਾਂ ਐਡ ਕੀਤੀਆਂ ਹਨ, ਸਾਰੀਆਂ ਤੁਹਾਡੇ ਨਾਲ ਮੈਂਸ਼ਨ ਕਰੀ ਜਾਵਾਂਗੀ। ਪੰਜੀਰੀ ਦਾ ਪਰਫੈਕਟ ਮੈਜ਼ਰਮੈਂਟ ਇਹ ਹੁੰਦਾ ਹੈ ਕਿ ਜਿੰਨਾ ਆਪਾਂ ਘਿਓ ਲੈਣਾ ਹੈ, ਉਨਾ ਹੀ ਆਟਾ ਤੇ ਉਨਾ ਹੀ ਇਸ ਦੇ ਵਿੱਚ ਆਪਾਂ ਮਿੱਠਾ ਵਗੈਰਾ ਐਡ ਕਰਨਾ ਹੁੰਦਾ ਹੈ। ਮਖਾਣੇ ਆਪਣੇ ਕ੍ਰਿਸਪੀ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚੋਂ ਕੱਢ ਦੇਵਾਂਗੇ। ਹੁਣ ਇਸੇ ਕੜਾਹੀ ਦੇ ਵਿੱਚ ਆਪਾਂ ਹੋਰ ਥੋੜ੍ਹਾ ਜਿਹਾ ਘਿਓ ਐਡ ਕਰਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਜਿਹੜੀਆਂ ਗੂੰਦਾਂ ਲਈਆਂ ਹਨ, ਉਹਨਾਂ ਨੂੰ ਭੁੰਨ ਲਵਾਂਗੇ। ਥੋੜ੍ਹੀਆਂ ਥੋੜ੍ਹੀਆਂ ਕਰਕੇ ਐਡ ਕਰਾਂਗੇ। ਜੇਕਰ ਇੱਕ ਵਾਰੀ ਐਡ ਕਰ ਲਈਆਂ ਤਾਂ ਉਸ ਦੇ ਨਾਲ ਇਹ ਕੱਚੀਆਂ ਰਹਿ ਜਾਂਦੀਆਂ ਹਨ। ਥੋੜ੍ਹੀਆਂ ਥੋੜ੍ਹੀਆਂ ਐਡ ਕਰੀ ਜਾਵਾਂਗੇ ਤੇ ਇਹ ਬਹੁਤ ਹੀ ਵਧੀਆ ਫੁੱਲ ਜਾਣਗੀਆਂ। ਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਗੂੰਦਾਂ ਨੂੰ ਭੁੰਨ ਕੇ ਬਾਹਰ ਕੱਢ ਲਵਾਂਗੇ। ਹੁਣ ਇਹ ਗੂੰਦਾਂ ਬਹੁਤ ਵਧੀਆ ਫੁੱਲ ਚੁੱਕੀਆਂ ਹਨ। ਹੁਣ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ ਤੇ ਬਾਕੀ ਜਿਹੜੀ ਗੂੰਦਾਂ ਰਹਿ ਗਈਆਂ ਹਨ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਭੁੰਨ ਲਵਾਂਗੇ। ਇਹ ਦੇਖੋ, ਇੱਥੇ ਆਪਣੀਆਂ ਇਹ ਗੂੰਦਾਂ ਵੀ ਭੁੱਜ ਚੁੱਕੀਆਂ ਹਨ, ਬਹੁਤ ਵਧੀਆ ਫੁੱਲ ਚੁੱਕੀਆਂ ਹਨ। ਹੁਣ ਇਹਨਾਂ ਨੂੰ ਵੀ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਹੁਣ ਆਪਾਂ ਇਸੇ ਘਿਓ ਦੇ ਵਿੱਚ ਚਾਰੇ ਮਗਜ਼ ਪਾ ਲਵਾਂਗੇ ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ।
ਮਗਜ਼ ਵੀ ਆਪਣੇ ਰੋਸਟ ਹੋ ਚੁੱਕੇ ਹਨ, ਹੁਣ ਇਹਨਾਂ ਨੂੰ ਵੀ ਕੱਢ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਡਰਾਈ ਫਰੂਟ ਜਿਹੜੇ ਹਨ ਉਹਨਾਂ ਨੂੰ ਰੋਸਟ ਕਰ ਲੈਣਾ ਹੈ। ਹੁਣ ਇੱਥੇ ਮੈਂ ਲਿਆ ਹੈ ਥੋੜ੍ਹਾ ਜਿਹਾ ਨਾਰੀਅਲ, ਉਸ ਨੂੰ ਪਹਿਲਾਂ ਮੈਂ ਕੱਦੂਕਸ਼ ਕਰ ਲਿਆ ਸੀਗਾ ਤੇ ਹੁਣ ਇਹਨੂੰ ਆਪਾਂ ਰੋਸਟ ਕਰ ਲਵਾਂਗੇ। ਇਹ ਤਕਰੀਬਨ ਆਪਾਂ ਡਰਾਈ ਰੋਸਟ ਹੀ ਕਰਨਾ ਹੈ। ਹੁਣ ਇੱਥੇ ਫਿਰ ਆਪਾਂ ਇੱਕ ਚਮਚ ਘਿਓ ਦਾ ਐਡ ਕਰਕੇ ਤੇ ਇਸ ਦੇ ਵਿੱਚ ਸੌਗੀ ਜਿਹੜੀ ਉਸ ਨੂੰ ਵੀ ਰੋਸਟ ਕਰ ਲਵਾਂਗੇ। ਇਹ ਮੈਂ ਸਾਰੀਆਂ ਚੀਜ਼ਾਂ ਸੌ ਸੌ ਗ੍ਰਾਮ ਲਈਆਂ ਹਨ, ਤੁਸੀਂ ਵੱਧ ਘੱਟ ਕਰਨਾ ਚਾਹੋ ਤਾਂ ਕਰ ਸਕਦੇ ਹੋ। ਆਪਣੀ ਸੌਗੀ ਵੀ ਰੋਸਟ ਹੋ ਚੁੱਕੀ ਹੈ, ਹੁਣ ਇਸ ਨੂੰ ਵੀ ਕੱਢ ਲਵਾਂਗੇ। ਹੁਣ ਆਪਾਂ ਕੜਾਹੀ ਦੇ ਵਿੱਚ ਘਿਓ ਐਡ ਕਰਾਂਗੇ ਤੇ ਪੰਜੀਰੀ ਬਣਾਉਣਾ ਸ਼ੁਰੂ ਕਰਦੇ ਹਾਂ। ਕੜਾਹੀ ਦੇ ਵਿੱਚ ਆਪਾਂ ਘਿਓ ਐਡ ਕਰ ਲਿਆ ਹੈ, ਹੁਣ ਇਸ ਦੇ ਵਿੱਚ ਆਪਾਂ ਆਟਾ ਐਡ ਕਰ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ। ਆਟੇ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਭੁੰਨਾਂਗੇ। ਮੈਂ ਪਹਿਲਾਂ ਅੱਧਾ ਘਿਓ ਐਡ ਕੀਤਾ ਹੈ, ਬਾਕੀ ਰਹਿੰਦਾ ਘਿਓ ਆਪਾਂ ਇਸ ਦੇ ਵਿੱਚ ਮਗਰੋਂ ਐਡ ਕਰ ਲਵਾਂਗੇ। ਪਹਿਲਾਂ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਮੈਂ ਥੋੜ੍ਹਾ ਜਿਹਾ ਹੋਰ ਘਿਓ ਜਿਹੜਾ ਰਹਿੰਦਾ ਸੀ ਅੱਧਾ ਕਿਲੋ, ਉਹ ਐਡ ਕਰ ਲਿਆ ਹੈ। ਮੈਂ ਪੰਜੀਰੀ ਵਿੱਚ ਘਿਓ ਥੋੜ੍ਹਾ ਜਿਹਾ ਘੱਟ ਰੱਖਿਆ ਹੈ, ਤੁਸੀਂ ਪੂਰੀ ਮੈਜ਼ਰਮੈਂਟ ਦੇ ਹਿਸਾਬ ਨਾਲ ਬਣਾ ਸਕਦੇ ਹੋ। ਪੂਰਾ ਤੁਸੀਂ ਜਿੰਨਾ ਆਟਾ ਲੈਣਾ ਹੈ ਉਨਾ ਹੀ ਘਿਓ ਐਡ ਕਰ ਸਕਦੇ ਹੋ। ਹੁਣ ਲਗਾਤਾਰ ਹਿਲਾਉਂਦੇ ਹੋਏ ਆਪਾਂ ਆਟੇ ਨੂੰ ਭੁੰਨਾਂਗੇ। ਜਿਸ ਤਰ੍ਹਾਂ ਆਟਾ ਭੁੱਜੀ ਜਾਵੇਗਾ, ਇਹ ਘਿਓ ਹੌਲੀ ਹੌਲੀ ਰਿਲੀਜ਼ ਕਰੀ ਜਾਵੇਗਾ। ਇਹ ਦੇਖੋ, ਜਿਸ ਤਰ੍ਹਾਂ ਹੌਲੀ ਹੌਲੀ ਆਪਣਾ ਆਟਾ ਭੁੱਜ ਰਿਹਾ ਹੈ ਤੇ ਹੌਲੀ ਹੌਲੀ ਘਿਓ ਛੱਡ ਰਿਹਾ ਹੈ। ਇਸੇ ਤਰ੍ਹਾਂ ਜਦੋਂ ਇਹ ਪਰਫੈਕਟ ਆਟਾ ਭੁੱਜ ਗਿਆ ਤੇ ਤੁਹਾਡੇ ਸਾਹਮਣੇ ਇਸ ਨੇ ਕਾਫੀ ਘਿਓ ਛੱਡ ਦੇਣਾ ਹੈ ਤੇ ਇਹ ਆਪਣੀ ਬਹੁਤ ਹੀ ਵਧੀਆ ਪਰਫੈਕਟ ਪੰਜੀਰੀ ਬਣ ਕੇ ਤਿਆਰ ਹੋਵੇਗੀ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਦੀ ਪੰਜੀਰੀ ਬਣਾ ਕੇ ਜ਼ਰੂਰ ਖਾਇਓ, ਤੁਹਾਨੂੰ ਇੰਨਾ ਜ਼ਿਆਦਾ ਫਾਇਦਾ ਮਿਲੇਗਾ ਕਿ ਤੁਸੀਂ ਹਰ ਸਿਆਲ ਇਹ ਪੰਜੀਰੀ ਬਣਾਓਗੇ ਤੇ ਖਾਓਗੇ। ਬਹੁਤ ਹੀ ਪਰਫੈਕਟ ਤੇ ਬਹੁਤ ਹੀ ਜ਼ਿਆਦਾ ਹੈਲਦੀ ਪੰਜੀਰੀ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹੁਣ ਆਪਣਾ ਆਟਾ ਥੋੜ੍ਹਾ ਜਿਹਾ ਹੋਰ ਭੁੱਜ ਗਿਆ ਹੈ ਤੇ ਇਸ ਨੇ ਘਿਓ ਹੋਰ ਰਿਲੀਜ਼ ਕਰ ਦਿੱਤਾ ਹੈ। ਪੰਜੀਰੀ ਦੇ ਵਿੱਚ ਆਟਾ ਭੁੰਨਣਾ ਹੀ ਜਿਹੜਾ ਉਹ ਪ੍ਰੋਸੈਸ ਥੋੜ੍ਹਾ ਜਿਹਾ ਲੰਬਾ ਹੁੰਦਾ ਹੈ, ਥੋੜ੍ਹਾ ਜਿਹਾ ਔਖਾ ਲੱਗਦਾ ਹੈ ਤੇ ਬਾਕੀ ਸਾਰਾ ਕੰਮ ਬਹੁਤ ਹੀ ਸਿੰਪਲ ਹੈ। ਇਹ ਦੇਖੋ ਕਿੰਨਾ ਵਧੀਆ ਆਪਣਾ ਜਿਹੜਾ ਆਟਾ ਉਹ ਭੁੱਜ ਕੇ ਤਿਆਰ ਹੋ ਰਿਹਾ ਹੈ। ਲੋ ਫਲੇਮ ਦੇ ਉੱਪਰ ਹੀ ਆਪਾਂ ਆਟੇ ਨੂੰ ਭੁੰਨਣਾ ਹੈ। ਇਹ ਦੇਖੋ ਜੀ, ਹੁਣ ਆਪਣੇ ਜਿਹੜਾ ਆਟਾ ਹੈ ਉਸਨੇ ਕਾਫੀ ਘਿਓ ਰਿਲੀਜ਼ ਕਰ ਦਿੱਤਾ ਹੈ ਤੇ ਇਸ ਦਾ ਕਲਰ ਵੀ ਬਹੁਤ ਹੀ ਪਿਆਰਾ ਜਿਹਾ ਬਰਾਊਨ ਹੋ ਗਿਆ ਹੈ। ਬਸ ਇਸ ਨੂੰ ਇੱਕ ਤੋਂ ਦੋ ਮਿੰਟ ਲਈ ਹੋਰ ਆਪਾਂ ਭੁੰਨਾਂਗੇ ਤਾਂ ਕਿ ਥੋੜ੍ਹਾ ਜਿਹਾ ਹੋਰ ਬਰਾਊਨ ਹੋ ਜਾਵੇ ਤੇ ਇਸ ਦੇ ਵਿੱਚੋਂ ਕੱਚਾਪਨ ਜਿਹੜਾ ਉਹ ਸਾਰਾ ਖਤਮ ਹੋ ਜਾਵੇ। ਤੇ ਦੇਖੋ ਘਿਓ ਕਿੰਨਾ ਜ਼ਿਆਦਾ ਇਸਨੇ ਰਿਲੀਜ਼ ਕੀਤਾ ਹੋਇਆ ਹੈ।
ਹੁਣ ਆਪਣਾ ਇੱਥੇ ਪਰਫੈਕਟ ਆਟਾ ਭੁੱਜ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਦਾ ਕਲਰ ਵੀ ਦੇਖੋ ਕਿੰਨਾ ਪਿਆਰਾ ਬਰਾਊਨ ਹੋ ਚੁੱਕਾ ਹੈ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਇਸ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਾਂਗੇ। ਇੱਥੇ ਆਪਾਂ ਫੁੱਲ ਮਖਾਣੇ ਲਏ ਸਨ, ਉਹਨਾਂ ਨੂੰ ਮੈਂ ਦਰਦਰਾ ਜਿਹਾ ਪੀਸ ਲਿਆ ਹੈ, ਉਹ ਐਡ ਕਰ ਦੇਵਾਂਗੇ। ਤੇ ਇੱਥੇ ਜਿਹੜੀਆਂ ਚਾਰੇ ਗੋਂਦਾਂ ਲਈਆਂ ਸਨ, ਉਹਨਾਂ ਨੂੰ ਵੀ ਆਪਾਂ ਮਿਕਸੀ ਦੇ ਵਿੱਚ ਪਲਸ ਮੋਡ ਦੇ ਉੱਪਰ ਹੀ ਰੋ ਮਿਕਸ ਕੀਤਾ ਸੀ, ਉਹ ਵੀ ਆਪਾਂ ਐਡ ਕਰ ਲਵਾਂਗੇ। ਤੁਸੀਂ ਚਾਹੋ ਤਾਂ ਬਿਲਕੁਲ ਇਹਨਾਂ ਦਾ ਪਾਊਡਰ ਬਣਾ ਕੇ ਵੀ ਐਡ ਕਰ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਦਰਦਰਾ ਹੀ ਸਾਰਾ ਕੁਝ ਪੀਸਿਆ ਹੈ। ਇੱਥੇ ਆਪਾਂ ਲਏ ਹਨ ਬਦਾਮ, ਕਾਜੂ ਤੇ ਨਾਲ ਹੀ ਜਿਹੜੇ ਚਾਰੇ ਮਗਜ਼ ਸਨ, ਉਹਨਾਂ ਨੂੰ ਵੀ ਆਪਾਂ ਮਿਕਸ ਕਰਕੇ ਐਡ ਕਰ ਲਿਆ ਹੈ। ਹੁਣ ਇਹਨਾਂ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸਾਰੇ ਡਰਾਈ ਫਰੂਟ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇੱਥੇ ਆਪਾਂ ਲਿਆ ਸੀ ਸੌਂਫ ਤੇ ਅਜਵਾਇਣ, ਇਹਨਾਂ ਨੂੰ ਵੀ ਆਪਾਂ ਨਾਲ ਹੀ ਥੋੜ੍ਹਾ ਜਿਹਾ ਮਿਕਸ ਕਰਕੇ ਐਡ ਕੀਤਾ ਹੈ। ਹੁਣ ਬਾਕੀ ਜਿਹੜੀਆਂ ਸਾਰੀਆਂ ਚੀਜ਼ਾਂ ਲਈਆਂ ਸਨ, ਉਹ ਵੀ ਹੁਣ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਹੁਣ ਆਪਾਂ ਸਾਰੀਆਂ ਚੀਜ਼ਾਂ ਐਡ ਕਰ ਲਈਆਂ ਹਨ ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਟਾ ਆਪਣਾ ਜਦੋਂ ਭੁੱਜ ਗਿਆ ਸੀ, ਆਪਾਂ ਗੈਸ ਦਾ ਫਲੇਮ ਬੰਦ ਕਰ ਦਿੱਤਾ ਸੀ। ਇਹ ਮੈਂ ਸਾਰੀਆਂ ਚੀਜ਼ਾਂ ਗੈਸ ਦੇ ਉੱਪਰ ਰੱਖੀ ਹੋਈ ਕੜਾਈ ਦੇ ਵਿੱਚ ਹੀ ਐਡ ਕਰ ਰਹੀ ਹਾਂ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਉਹ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਇੱਥੇ ਮੈਂ ਲਈ ਹੈ ਬੂਰਾ ਖੰਡ ਤੇ ਹੁਣ ਇਸ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਇਸ ਦੇ ਵਿੱਚ ਮਿਕਸ ਕਰੀ ਜਾਵਾਂਗੇ। ਤੁਸੀਂ ਚਾਹੋ ਤਾਂ ਇੱਥੇ ਸ਼ੱਕਰ ਵੀ ਐਡ ਕਰ ਸਕਦੇ ਹੋ। ਮੇਰੇ ਕੋਲ ਸ਼ੱਕਰ ਅਵੇਲੇਬਲ ਨਹੀਂ ਸੀ, ਮੈਂ ਇਸ ਲਈ ਨਹੀਂ ਐਡ ਕੀਤੀ। ਮੇਰੇ ਕੋਲ ਜਿਹੜੀ ਬੂਰਾ ਖੰਡ ਸੀ, ਮੈਂ ਉਹੀ ਐਡ ਕੀਤੀ। ਬੱਚਿਆਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਖੰਡ ਪਸੰਦ ਹੁੰਦੀ ਹੈ, ਇਸ ਲਈ ਮੈਂ ਖੰਡ ਨਾਲ ਹੀ ਇਹ ਪੰਜੀਰੀ ਬਣਾ ਰਹੀ ਹਾਂ। ਮੈਂ ਖੰਡ ਵੀ ਘੱਟ ਹੀ ਇਸ ਦੇ ਵਿੱਚ ਐਡ ਕੀਤੀ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਮਿੱਠਾ ਵੱਧ ਘੱਟ ਕਰ ਸਕਦੇ ਹੋ। ਬਹੁਤ ਜ਼ਿਆਦਾ ਮਿੱਠਾ ਪੰਜੀਰੀ ਦੇ ਵਿੱਚ ਵਧੀਆ ਨਹੀਂ ਲੱਗਦਾ, ਇਸ ਲਈ ਮੈਂ ਹਮੇਸ਼ਾ ਜੋ ਵੀ ਪੰਜੀਰੀ ਬਣਾਵਾਂ, ਪਿੰਨੀਆਂ ਬਣਾਵਾਂ, ਘੱਟ ਹੀ ਮਿੱਠਾ ਰੱਖਦੀ ਹਾਂ, ਕਿਉਂਕਿ ਇਸ ਦੇ ਨਾਲ ਆਪਾਂ ਚਾਹ ਦੇ ਨਾਲ ਖਾਣੀ ਹੁੰਦੀ ਹੈ ਜਾਂ ਦੁੱਧ ਦੇ ਨਾਲ, ਤੇ ਉਸ ਦੇ ਵਿੱਚ ਵੀ ਮਿੱਠਾ ਹੁੰਦਾ ਹੈ। ਇਹ ਦੇਖੋ, ਸਾਰੀਆਂ ਚੀਜ਼ਾਂ ਆਪਾਂ ਮਿਕਸ ਕਰ ਲਈਆਂ ਹਨ ਤੇ ਆਪਣੀ ਬਹੁਤ ਹੀ ਹੈਲਦੀ, ਟੇਸਟੀ ਸਰਦੀਆਂ ਦੀ ਸਪੈਸ਼ਲ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਪੰਜੀਰੀ ਦੀ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।